ਤਾਂ ਕਹਿੰਦੇ ਪ੍ਰਿੰਸੀਪਲ ਸਾਹਿਬ, ਜਿਹੜੇ ਨੇ ਨਾ ਠੱਗੀ ਠੋਰੀ ਵਾਲੇ, ਉਹਨਾਂ ਦੀ ਹੁਣ ਬੰਦ ਹੋਈਆਂ ਹੋਈਆਂ ਜਿਹੜੀਆਂ ਦੁਕਾਨਦਾਰੀਆਂ। ਅੱਗੇ ਨਹੀਂ ਇਦਾਂ ਦੀ ਜਿਹੜੀ ਸੀ, ਉਹ ਜਿਹੜੇ ਜਿਹੜਾ ਮੈਂ ਨਿਕਲ ਜਾਏਗੀ। ਮਤਲਬ ਆ ਕਿ ਨਿਸ਼ਾਨਦਾਰੀ ਬੰਦ ਹੋਈ।
ਚਲੋ, ਅੱਜ ਅਸੀਂ ਇੱਥੇ ਸਾਰਾ ਪੱਤਰਕਾਰ ਭਾਈਚਾਰਾ ਐਸਐਚਓ ਸੁਰਜੀਤ ਸਿੰਘ ਪੱਡਾ ਜੀ ਨੂੰ ਆਨਰ ਕਰਨ ਵਾਸਤੇ ਇਕੱਠੇ ਹੋਏ ਹਾਂ। ਅ, ਪੱਡਾ ਸਾਹਿਬ ਨੇ ਬਹੁਤ ਵਧੀਆ ਕਾਰਗੁਜ਼ਾਰੀ, ਇਹਨਾਂ ਦੀ ਸਾਰੀ ਸਾਰੀ ਟੀਮ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ- ਦੇ ਲਈ, ਤੇ ਇੱਥੇ ਜਦੋਂ ਕੋਵਿਡ ਦਾ ਵੀ ਪ੍ਰਕੋਪ ਚੱਲ ਰਿਹਾ, ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਹੁਤ ਵਧੀਆ ਇਹਨਾਂ ਦੇ ਅ, ਮੁਲਾਜ਼ਮਾਂ ਦੀ ਕਾਰਗੁਜ਼ਾਰੀ ਸੀ। ਸਾਰੇ ਪਾਸੇ ਇਹਨਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈ ਇਹਨਾਂ ਦੇ ਤੇ ਇਹਨਾਂ ਦੇ ਮੁਲਾਜ਼ਮਾਂ ਨੇ, ਤੇ ਪ੍ਰੈਸ ਵਾਲਿਆਂ ਨੇ ਮਹਿਸੂਸ ਕੀਤਾ, ਜਰਲਲਿਸਟ ਪ੍ਰੈੱਸ ਕਲੱਬ ਬਿਲਗਾ ਨੂਰਮਹਿਲ ਯੂਨਿਟ ਨੇ ਮਹਿਸੂਸ ਕੀਤਾ ਕਿ ਇਹਨਾਂ ਦਾ ਸਨਮਾਨ ਬਣਦਾ ਹੈ, ਤੇ ਮੈਨੂੰ ਲੱਗਦਾ ਕਿ ਪੱਡਾ ਸਾਹਿਬ ਦਾ ਸਨਮਾਨ ਕਰਨਾ ਇਹ ਸਾਡਾ ਆਪਣਾ ਸਨਮਾਨ ਹੈ। ਅ, ਦੂਸਰੀ ਚੀਜ਼ ਹੈ ਕਿ ਪ੍ਰੈਸ ਹਮੇਸ਼ਾ ਠੀਕ ਚੀਜ਼ ਲਈ ਖੜੀ ਹੁੰਦੀ ਹੈ, ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਕਿ ਨਾਲ ਦੇ ਸਾਡੇ ਜਿੰਨੇ ਵੀ ਪੱਤਰਕਾਰ ਸਾਥੀ ਹਨ, ਇਹਨਾਂ ਸਾਰਿਆਂ ਨੇ ਮਹਿਸੂਸ ਕੀਤਾ ਕਿ ਅਸੀਂ ਪੱਡਾ ਸਾਹਿਬ ਦਾ ਸਨਮਾਨ ਕਰੀਏ, ਕਿ ਜਿਹੜੇ ਚੰਗੇ ਹੋਰ ਵੀ ਉਹ ਵੀ ਜਿਹੜਾ ਕੋਈ ਅਫਸਰ ਚੰਗਾ ਕੰਮ ਕਰੇਗਾ ਤਾਂ ਸਾਡੀ ਜਿਹੜੀ ਪ੍ਰੈਸ ਕਲੱਬ ਹੈ ਉਹਨਾਂ ਦਾ ਸਨਮਾਨ ਕਰੇਗੀ, ਤੇ ਸਾਡੇ ਲਈ ਸਾਰਿਆਂ ਲਈ ਬਹੁਤ ਅ, ਵੱਡੀ ਗੱਲ ਹੈ ਤੇ ਸਾਡੇ ਲਈ ਸਾਰਿਆਂ ਲਈ ਇੱਕ ਬਹੁਤ ਮਾਣ ਵਾਲੀ ਗੱਲ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਪੱਡਾ ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸ ਤਰ੍ਹਾਂ ਜਿੱਦਾਂ ਹੁਣ ਚੰਗਾ ਕੰਮ ਕਰ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸ ਤਰ੍ਹਾਂ ਦਾ ਚੰਗਾ ਕੰਮ ਕਰਦੇ ਰਹਿਣਗੇ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੇ ਜਰਲਲਿਸਟ ਪ੍ਰੈੱਸ ਕਲੱਬ ਦੇ ਜਿਹੜੀ ਸਟੇਟ ਬਾਡੀ ਹੈ ਉਹਦੇ ਪ੍ਰੈਜ਼ੀਡੈਂਟ ਮਨਜੀਤ ਮਾਨ ਜੀ ਦਾ, ਰਵਿੰਦਰ ਵਰਮਾ ਜੀ ਦਾ ਤੇ ਹੋਰ ਸਟੇਟ ਬਾਡੀ ਦੇ ਜਿੰਨੇ ਸਾਥੀ ਹੈ ਉਹਨਾਂ ਦਾ ਵੀ ਧੰਨਵਾਦ ਕਰਨਾ ਕਿ ਜਿਹੜੇ ਸਾਨੂੰ ਚੰਗੇ ਕੰਮਾਂ ਦੇ ਲਈ ਹਮੇਸ਼ਾ ਪ੍ਰੇਰਿਤ ਕਰਦੇ ਹਨ। ਬਹੁਤ ਬਹੁਤ ਧੰਨਵਾਦ।
ਆਪ ਸਭ ਜੀ ਨੂੰ ਪਤਾ ਹੈ ਕਿ ਸਾਰੀ ਦੁਨੀਆ ਵਿੱਚ ਕਰੋਨਾ ਵਾਇਰਸ ਦੀ ਮਹਾਂਮਾਰੀ ਫੈਲੀ ਹੋਈ ਹੈ, ਜੋ ਇਸ ਦੀ ਰੋਕਥਾਮ ਲਈ ਲਾਸਟ ਮਾਰਚ ਤੋਂ ਮਈ ਮਹੀਨੇ ਤੱਕ ਜਿਹੜਾ ਲੋਕਡਾਊਨ ਤੇ ਕਰਫਿਊ ਲਾਇਆ ਗਿਆ ਸੀ, ਤਾਂ ਜੋ ਕਿ ਆਮ ਲੋਕਾਂ ਨੂੰ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ। ਜੋ ਇਸ ਦੌਰਾਨ ਪੁਲਿਸ ਫੋਰਸ, ਮੀਡੀਆ, ਮੈਡੀਕਲ ਅਤੇ ਸਫਾਈ ਕਰਮਚਾਰੀਆਂ ਨੂੰ ਕਾਫੀ ਮਿਹਨਤ ਕਰਨੀ ਪਈ, ਜਿਸ ਸਦਕਾ ਇਸ ਬਿਮਾਰੀ 'ਤੇ ਕਾਫੀ ਹੱਦ ਤੱਕ ਕਾਬੂ ਪਾਉਣ ਲਈ ਆਪਾਂ ਕਾਮਯਾਬ ਰਹੇ। ਜੋ ਅੱਜ ਪ੍ਰੈਸ ਕਲੱਬ ਵੱਲੋਂ ਮੈਨੂੰ ਉਸ ਸਮੇਂ ਕੀਤੀ ਗਈ ਡਿਊਟੀ ਲਈ ਸਨਮਾਨਿਤ ਕੀਤਾ ਗਿਆ, ਜੋ ਮੈਂ ਬੜਾ ਮਾਣ ਮਹਿਸੂਸ ਕਰਦਾ ਹਾਂ ਕਿ ਪ੍ਰੈਸ ਨੇ ਮੈਨੂੰ ਇਸ ਨਜੀਬ ਨੂੰ ਇਸ ਇਨਾਮ ਦੇ ਹੱਕਦਾਰ ਸਮਝਿਆ, ਜੋ ਮੈਂ ਸਾਰੇ ਪ੍ਰੈਸ ਕਲੱਬ ਪ੍ਰਧਾਨ ਜੀ, ਸੈਕਟਰੀ ਸਾਹਿਬ ਅਤੇ ਬਾਕੀ ਮੈਂਬਰਾਂ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦ ਹਾਂ। ਸਤਿ ਸ਼੍ਰੀ ਅਕਾਲ, thank you.